भगवान परशुरामाय में स्वाहा ओम श्री रामाय में स्वाहा ओम श्री भरताय में स्वाहा ओम श्री लक्ष्मण में स्वाहा ओम श्री शत्रुघ्नाय में स्वाहा ओम मनोज मातुल्यम जितेन्द्रियम वरिष्ठम वातातम जम बांद्रोक्ष श्री राम गोतम सरम प्रभति बाला जी महाराज ओम सर्वे देवता सर्वे स्वाहा ओम ब्रह्म पुराणे शुक्र शनि राहु के सर्वे ग्रह शांति कला ओम स्वाहा जिसमें सामग्री खाली में डाली हुई है वो हवन कुंड में डाल देंगे बाकी सभी जमान नारी आज ऐतवार 4 ਮਈ ਨੂੰ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਹੋਇਆ ਬੜੀ ਧੂਮ ਤੇ ਨਾਲ ਧੂਮ ਧਾਮ ਨਾਲ ਸ਼ਹੀਰੋ ਮੰਦਿਰ ਤੇ ਬਣਾਇਆ ਗਿਆ ਪਿਛਲੇ 20 ਸਾਲਾਂ ਤੋਂ ਬ੍ਰਾਹਮਣ ਵਿਕਾਸ ਪਰਸ਼ਦ ਮੋਤੀ ਨਗਰ ਭਗਵਾਨ ਪਰਸ਼ੂਰਾਮ ਦਾ ਜਨਮਤਸ ਬੜੀ ਧੂਮ ਧਾਮ ਦੇ ਨਾਲ ਮਨਾਦੀ ਚੱਲੀ ਆ ਰਹੀ ਹੈ ਔਰ ਇਸ ਸਾਲ ਵੀ ਸੰਗਤਾਂ ਨੇ ਹਮ ਹਵਾ ਕੇ ਇਹਦੇ ਵਿੱਚ ਪਾਰਟਿਸਪੇਟ ਕੀਤਾ ਹੁਣੇ ਹੁਣੇ ਕਸ਼ਕੁੰਡੀ ਹਵਨ ਕੌਂਟਰ ਦੇ ਨਾਲ ਯੱਗ ਕੀਤਾ ਗਿਆ ਭਗਵਾਨ ਪਰਸ਼ੂਰਾਮ ਜੀ ਨੂੰ ਸਮਰਪਿਤ ਹੈ ਸ਼੍ਰੀ ਹਰੀਓ ਮੰਦਰ ਦੇ ਚੇਅਰਮੈਨ ਅਨਿਲ ਗੁਪਤਾ ਜੀ ਬ੍ਰਾਹਮਣ ਵਿਕਾਸ ਪਰਸ਼ਦ ਦੇ ਪ੍ਰਧਾਨ ਭੁਪਿੰਦਰ ਵਿਸ਼ੇ ਭੁਪਿੰਦਰ ਵਿਸ਼ੇਸ਼ ਜੀ ਤੇ ਹੋਰ ਸਾਰੇ ਬਤਵੰਤੇ ਸੱਜਣ ਇਸ ਵੇਲੇ ਪ੍ਰੈਜ਼ੈਂਟ ਨੇ ਵਿਜੇ ਸ਼ਰਮਾ ਜੀ ਔਰ ਸਾਰੇ ਵੀਡੀ ਸ਼ਰਮਾ ਜੀ ਵੀਡੀ ਸ਼ਰਮਾ ਜੀ ਵਿਜੇ ਸ਼ਰਮਾ ਜੀ ਰਵੀ ਸ਼ਰਮਾ ਜੀ ਦਿੱਤਿੰਦਰ ਸ਼ਰਮਾ ਜੀ ਮਰੋੜ ਸ਼ਰਮਾ ਜੀ ਵਿਜੇ ਸ਼ਰਮਾ ਜੀ ਸਾਰੇ ਭਗਤ ਜਨ ਇਸ ਵੇਲੇ ਮੰਦਰ ਦੇ ਵਿੱਚ ਪ੍ਰੈਜ਼ెంట్ ਨੇ ਉਹਨੇ ਥੋੜੀ ਦੇਰ ਨੂੰ ਬਾ ਸੰਗੀਤਨ ਹੋਏਗਾ ਪ੍ਰਭੂ ਸ਼੍ਰੀ ਪਰਸ਼ੂਰਾਮ ਜੀ ਦੇ ਗੁਣ ਗਾਨ ਗਾਏ ਜਾਣਗੇ ਆਰਤੀ ਹੋਏਗੀ ਉਸ ਤੋਂ ਬਾਅਦ ਭਗਵਾਨ ਪਰਸ਼ੂਰਾਮ ਜੀ ਦਾ ਭੰਡਾਰਾ ਅਨੰੰ ਚੱਲੇਗਾ ਸਾਰੀਆਂ ਸੰਗਤਾਂ ਨੂੰ ਰਿਕੁਐਸਟ ਹੈ ਵਿਨੈਹਾ ਕਿ ਆ ਕੇ ਆਪਣੇ ਆਪਣੇ ਕੁਰਸੀਆਂ ਤੇ ਵਿਰਾਜੋ ਤਾਂ ਕਿ ਉਹਨੇ ਅਗਲਾ ਪ੍ਰੋਗਰਾਮ ਸ਼ੁਰੂ ਹੋਏਗਾ ਸਭ ਦਾ ਧੰਨਵਾਦ ਅੱਜ ਜਿਹੜੀ ਹਰੀ ਮੰਦਰ ਮੋਤੀਨਗਰ ਦੇ ਵਿੱਚ ਵੀਮਾ ਜਨਮ ਦਿਹਾੜਾ ਭਗਵਾਨ ਪਰਸ਼ੂਰਾਮ ਜੀ ਦਾ ਮਨਾਇਆ ਜਾ ਰਿਹਾ ਹੈ ਇਹ ਹਰ ਸਾਲ ਦੀ ਤਰ੍ਹਾਂ ਅੱਜ ਵੀ ਹੋਮੋ ਮਾ ਕੇ ਜੇ ਨਮ ਦਿਨ ਮਨਾਇਆ ਜਾ ਰਿਹਾ ਹੈ ਤੇ ਉਹ ਥੋੜੀ ਜਿਹੀ ਪਹਿਲੇ 10 ਵਜੇ ਹਵਨ ਹਵਨ ਸੰਪੰਨ ਹੋਏ ਇਸ ਤੋਂ ਬਾਅਦ ਹੁਣ ਭਗਵਾਨ ਪਰਸ਼ੂਰਾਮ ਜੀ ਦੀ स्तुति ਵਿੱਚ ਗਾਇਨ ਹੋਏਗਾ ਤੇ ਉਸ ਤੋਂ ਬਾਅਦ ਲੰਗਰ ਭੰਡਾਰਾ ਚੱਲੇਗਾ ਸਾਡੀ ਜਿਹੜੀ ਆ ਪ੍ਰੋਗਰਾਮ ਹੈ ਬ੍ਰਾਹਮਣ ਸਮਾਜ ਸੇਵਕ ਸੰਗ ਮੋਤੀਨਗਰ ਵੱਲੋਂ ਹਰ ਸਾਲ ਕੀਤਾ ਜਾਂਦਾ ਹੈ ਇਹਦੇ ਨਾਲ ਹੀ ਬ੍ਰਾਹਮਣ ਸਮਾਜ ਸੇਵਕ ਵੱਲੋਂ ਕਈ ਤਰ੍ਹਾਂ ਦੇ ਸਮਾਜਿਕ ਕਾਰਜਕ੍ਰਮ ਵੀ ਕੀਤੇ ਜਾਂਦੇ ਨੇ ਗਰੀਬ ਲੋਕਾਂ ਨੂੰ ਮਦਦ ਵੀ ਕੀਤੀ ਜਾਂਦੀ ਹੈ ਤੇ ਹਰ ਮਹੀਨੇ ਇਥੇ ਰਾਸ਼ਨ ਦਾ ਵੰਡਾਣ ਵੀ ਹੁੰਦਾ ਹੈ ਮੈਂ ਸਾਰੀ ਸੰਗ ਜਿਹੜੀ ਆਈ ਹੈ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਅਸੀਂ ਭਗਵਾਨ ਪਰਸ਼ੂਰਾਮ ਦੀ ਜਿਹੜੀ ਸਿੱਖਿਆ ਹੈ ਉਹਨੂੰ ਫਲਾਉਣ ਦਾ ਕੰਮ ਜਾਰੀ ਰੱਖਾਂਗੇ ਜੈ ਪਰਸ਼ੂਰਾਮ ਔਰ ਇਹ ਅਸੀਂ 20 ਸਾਲ ਤੋਂ ਭਗਵਾਨ ਪਰਸ਼ੂਰਾਮ ਜੀ ਜਨਮ ਦਿਨ ਮਨਾ ਰਹੇ ਹਾਂ ਔਰ ਹਰ ਸਾਲ ਸਾਡਾ ਬਹੁਤ ਅੱਛਾ ਪ੍ਰੋਗਰਾਮ ਹੁੰਦਾ ਹੈ ਉਹ ਅਸੀਂ ਸਾਰਿਆਂ ਨੂੰ ਇਹੀ ਕਹਿੰਨੇ ਆ ਵੀ ਸਾਡੇ ਨਾਲ ਜੁੜੋ ਔਰ ਭਗਵਾਨ ਪਰਸ਼ੂਰਾਮ ਜੀ ਦੀ ਜੈ ਬੋਲੋ ਜੈ ਪਰਸ਼ੂਰਾਮ ਜੀ ਅੱਜ ਦਾ ਪ੍ਰੋਗਰਾਮ ਕੀਤਾ ਗਿਆ ਜੀ ਕੀ ਹੋਇਆ ਇੱਥੇ ਅੱਥੇ ਪਹਿਲਾਂ ਹਵਨ ਹੋਇਆ ਉਸ ਤੋਂ ਬਾਅਦ ਆਪਣਾ ਕੀਰਤਨ ਵਗੈਰਾ ਹੋਏਗਾ ਉਸ ਤੋਂ ਬਾਅਦ ਫਿਰ ਲੰਗਰ ਦਾ ਪ੍ਰੋਗਰਾਮ ਹੋਏਗਾ ਮੰਦਰ ਵੱਲੋਂ ਕਿੰਨੀ ਸੇਵਾ ਕਰੀ ਜਾਂਦਾ ਮੰਦਰ ਕਿੰਨੇ ਕੰਮ ਕਰਦਾ ਸਮਾਜ ਦੇ ਮੰਦਰ ਵੱਲੋਂ ਸਾਰੇ ਅਸੀਂ ਹਰ ਇੱਕ ਫੰਕਸ਼ਨ ਬਣਾਉਂਦੇ ਆ ਹਰ ਇੱਕ ਅੱਛਾ ਫੰਕਸ਼ਨ ਸਾਰੇ ਕਰਦੇ ਆ ਅਸੀਂ ਹੋਰ ਵੀ ਕਈ ਇਹੋ ਜਿਹੇ ਫੰਕਸ਼ਨ ਕਰਦੇ ਆ ਜਿਹੜੇ ਕਿ ਮੰਦਰ ਦੇ ਇਹਨਾਂ ਵੱਲੋਂ ਹਰੀਓ ਮੰਦਰ ਵੱਲੋਂ ਇਹ ਸਾਰੇ ਫੰਕਸ਼ਨ ਸਾਲ ਦੇ ਵਿੱਚ ਅਸੀਂ ਕਾਫੀ ਫੰਕਸ਼ਨ ਕਰਦੇ ਆ ਜਨਮਸ਼ਟਮੀ ਹੋ ਗਿਆ ਸ਼ਿਵਰਾਤਰੀ ਹੋ ਗਿਆ ਸਾਰੇ ਫੰਕਸ਼ਨ ਅਸੀਂ ਹਰੀਓ ਮੰਦਰ ਵੱਲੋਂ ਕਰਦੇ ਆਗੇ ਆ ਭਗਵਤ ਕੀਤਾ ਵੀ ਕਰਾਨੇ ਆਗੇ ਇਹਦੀ ਵਾਈਟ ਕਰਨੇ ਸਾਹਮਣੇ ਦੇਖੋ ਆਪਾਂ ਆਪਣੇ ਸੱਜ ਕਰ ਲੈਣਾ ਰਾਜੀ ਕੀ ਕਹਿਣਾ ਚਾਹੁੰ ਕਿ ਅੱਜ ਹਰੀ ਦੇ ਮੰਦਰ ਪਰਕਾ ਪ੍ਰੋਗਰਾਮ ਕਰਾਇਆ ਜਾ ਰਿਹਾ ਇਹ ਹਰ ਸਾਲ ਦੀ ਤਰ੍ਹਾਂ ਪਰਸ਼ੂਰਾਮ ਜਨਮਤੀ ਹਰੀਓ ਮੰਦਰ ਦੀ ਤਰ੍ਹਾਂ ਲਾਈ ਜਾਂਦੀ ਆ ਔਰ ਬ੍ਰਾਹਮਣ ਸਭਾ ਵਾਲੇ ਨੂੰ ਬਹੁਤ ਹੀ ਧੂਮ-ਧਾਮ ਨਾਲ ਮਨਾਉਂਦੇ ਆ ਸਾਰੇ ਅੱਜ ਦੇ ਦਿਨ ਪਰਸ਼ੂਰਾਮ ਭਗਤਾਂ ਨੂੰ ਸਾਰਿਆਂ ਨੂੰ ਬਹੁਤ ਲੱਖ ਲੱਖ ਵਧਾਈ ਜੈ ਪਰਸ਼ੂਰਾਮ ਜੈ ਸ਼੍ਰੀ ਰਾਮ ਜੈ ਸ਼ਿਵ ਜਿੱਦਾਂ ਇਹ ਕੰਮ ਕੰਚਲ ਰਿਹਾ ਮੰਦਰ ਬਣਾ ਕਿੱਦਾਂ ਹੀ ਸੇਵਾ ਚੱਲ ਰਹੀ ਹੈ ਮੰਦਰ ਕਾਫੀ ਡਵੈਲਪਮੈਂਟ ਆਜੀ ਮੰਦਰ ਦੀ ਪ੍ਰਧਾਨ ਸਾਡੇ ਰਜਿੰਦਰ ਸ਼ਰਮਾ ਜੀ ਆ ਤੇ ਸਾਡੇ ਆ ਜਨ ਸੈਕੀ ਕਿਹੜੇ ਆ ਰਾਜ ਕਿਮਰ ਗੁਪਤਾ ਜੀ ਔਰ ਸਾਰੀ ਟੀਮ ਬਹੁਤ ਅੱਛਾ ਕੰਮ ਕਰ ਰਹੀ ਹੈ ਮੰਦਰ ਦੀ ਕਾਫੀ ਡਵੈਲਪਮੈਂਟ ਹੋ ਰਹੀ ਆ ਮੋ ਸ਼੍ਰੀ ਅਗਰ ਪੰਦਰ ਦੀ ਜਿੰਨੀ ਕਮੇਟੀ ਆ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਇਹਨਾਂ ਨੇ ਅਰਸ਼ੁਦਾਂ ਜੱਤੀ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿਸਾਬ ਆਇਆ ਜੈ ਸ਼੍ਰੀ ਰਾਮ